ਬਾਣੀ ਵਿੱਚ ਬੜੇ ਹੋਰ ਪੱਖ ਨੇ, ਮੈਂ ਤਾਂ ਸਿਰਫ ਇੱਕ ਉਦਾਹਰਨ ਦਿੱਤੀ ਵੀ ਪਾਹਨ ਤੇ ਪਾਹੁਨ ਸ਼ਬਦ। ਹੁਣ ਇੱਥੇ ਕਹਿੰਦੇ ਬਰਸੈ ਮੇਘ ਸਖੀ ਘਰ ਪਾਹੁਨ ਆਏ। ਪਾਹੁਨ ਹੈ ਸ਼ਬਦ ਬਹੁਵਚਨ ਹੈ, ਪਰ ਸਤਿਕਾਰ ਨੂੰ ਇੱਕ ਪ੍ਰਾਹੁਣਾ ਕਿਹੜਾ? ਅਕਾਲ ਪੁਰਖ ਕੰਤ। ਕਿਉਂਕਿ ਬਾਣੀ ਵਿੱਚ ਕੰਤ ਕਿਹਨੂੰ ਕਿਹਾ? ਅਕਾਲ ਪੁਰਖ ਨੂੰ, ਸੱਚ ਨੂੰ। ਅੱਜ ਨਾ ਸੁੱਤੀ ਕੰਤ ਸਿਉ। ਜਿਹੜੇ ਬੰਦੇ ਇਹ ਦੁਨੀਆ ਵਿੱਚ ਪ੍ਰਚਾਰ ਕਰਨਾ ਚਾਹੁੰਦੇ ਨੇ, ਵੇਖੋ ਜਦੋਂ ਦੂਜਿਆਂ ਗ੍ਰੰਥਾਂ ਦੀ ਗੱਲ ਚੱਲਦੀ ਹੈ ਤੇ ਉਦੋਂ ਆਮ ਕਹਿਣਗੇ ਵੇਖੋ ਜੀ ਜਿਹੜੀ ਵਿਚਾਰਧਾਰਾ ਗੁਰੂ ਗ੍ਰੰਥ ਸਾਹਿਬ ਦੀ ਹੈ ਉਹ ਵਿਚਾਰਧਾਰਾ dasam granth ਦੀ ਹੈ। ਇੱਦਾਂ ਦੀ ਵਿਚਾਰ ਵੀ ਦੁਨੀਆ ਤੇ ਫੈਲਾਈ ਜਾ ਰਹੀ ਹੈ। ਪਰ ਇਹ ਕਲੀਅਰ ਦੱਸ ਦਈਏ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਰੱਬ ਹੈ ਉਹ ਰੱਬ ਹੈ ਜਿਹੜਾ ਜੰਮਣ ਮਰਨ ਤੋਂ ਰਹਿਤ ਹੈ। ਇੰਜ ਕਹਿ ਲਓ ਜਿਹੜਾ ਉਹ ਰੱਬ ਉਹਦੇ ਵਿੱਚ ਪੇਸ਼ ਕੀਤਾ ਗਿਆ, ਉਹ ਰੱਬ ਦੀ ਵਿਚਾਰਧਾਰਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਤੇੜੇ ਵੀ ਨਹੀਂ ਹੈ, ਪਰ ਥੋਪੀ ਜਾ ਰਹੀ ਹੈ ਸਾਡੇ ਤੇ, ਧੱਕੇ ਨਾਲ ਸਾਡੀ ਸੁਰ ਤੇ ਲੱਦੀ ਜਾ ਰਹੀ ਹੈ। ਅਕਸਰ ਧਿਆਨ ਨਾਲ ਸੁਣਿਓ, ਕਈ ਅਕਸਰ ਬੁਲਾ ਰਹੇ ਹੋਣਗੇ, ਤੁਹਾਨੂੰ ਇਸ ਵਿਵਾਦ 'ਚ ਪੈਣ ਦੀ ਲੋੜ ਨਹੀਂ, ਨਹੀਂ ਪੈਣ ਦੀ ਲੋੜ, ਮੈਂ ਗੱਲ ਨਾਲ ਸਹਿਮਤ ਹਾਂ। ਜੇ ਤਾਂ ਦੂਜੀ ਧਿਰ ਦੇ ਪ੍ਰਚਾਰਕ ਉਹਦੇ ਹੱਕ 'ਚ ਨਾ ਬੋਲਣ ਤੇ ਫਿਰ ਇਸ ਧਿਰ ਦੇ ਪ੍ਰਚਾਰਕਾਂ ਨੂੰ ਉਹਦਾ ਖੰਡਨ ਕਰਨ ਦੀ ਵੀ ਲੋੜ ਨਾ ਪਵੇ। ਜਦੋਂ ਦੂਜੇ ਧਿਰ ਦੇ ਪ੍ਰਚਾਰਕ ਧੱਕੇ ਨਾਲ ਕਹਿ ਰਹੇ ਨੇ ਕਿ ਸਾਨੂੰ ਬਰਾਬਰ ਮੰਨਣਾ ਚਾਹੀਦਾ ਹੈ, ਤੇ ਫਿਰ ਪਿਆਰਿਓ ਇਸ ਧਿਰ ਦੇ ਪ੍ਰਚਾਰਕ ਨੂੰ ਕਲੀਅਰ ਤੇ ਕਰਨਾ ਹੀ ਪੈਣਾ ਵੀ ਸਾਡਾ ਭਾਈ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਅਸੀਂ ਉਹਨੂੰ ਮੰਨਣਾ ਹੈ। ਜੇ ਇੱਥੇ ਇੱਕ ਪ੍ਰਕਾਸ਼ ਨਾਲ ਸਾਡਾ ਸਰਦਾ ਤੇ ਸਾਨੂੰ ਸਾਰ ਲੈਣਾ ਚਾਹੀਦਾ, ਪਰ ਅੱਡੀ ਚੋਟੀ ਦਾ ਜ਼ੋਰ RSS ਦਾ ਡੇਰੇਦਾਰਾਂ ਰਾਹੀਂ, ਸੰਪਰਦਾਇਆਂ ਰਾਹੀਂ, ਪ੍ਰਚਾਰਕਾਂ ਰਾਹੀਂ ਜ਼ੋਰ ਲੱਗਾ ਪਿਆ ਕਿ ਧੱਕੇ ਨਾਲ ਅਸੀਂ ਇਹ ਵਿਚਾਰਧਾਰਾ ਦੁਨੀਆ ਵਿੱਚ ਫੈਲਾ ਦਈਏ। ਤੇ ਜੇ ਆਪਣੇ ਜਿਉਂਦੇ ਜੀ ਇਹ ਕੰਡੇ ਨਾ ਕੱਢੇ ਤੇ ਸੋਚਿਓ ਬੱਚਿਆਂ ਵਾਸਤੇ ਜਿਉਣਾ ਬੜਾ ਮੁਸ਼ਕਲ ਹੋ ਜਾਏਗਾ। ਤਾਂ ਸਾਡੀ ਸਿੱਧੀ ਜਿਹੀ ਗੱਲ ਹੁੰਦੀ, ਜਿਨ੍ਹਾਂ ਨੂੰ ਚੰਗਾ ਲੱਗਦਾ ਆਪਣੇ ਪਰਿਵਾਰਾਂ 'ਚ ਬਹਿ ਕੇ ਪੜ੍ਹੋ, ਜਾਂ ਇੰਝ ਕਹੋ ਗੁਰਦੁਆਰਿਆਂ 'ਚ ਇਹਦੀ ਕਥਾ ਕਰਾਓ, ਲਾਈਵ ਟੈਲੀਕਾਸਟ ਹੋਵੇ, ਲੋਕ ਸੁਣਨ, ਆਪਣੇ ਪਰਿਵਾਰ ਨਾਲ ਲੈ ਕੇ ਆਇਓ, ਧੀਆਂ ਬੱਚੇ ਨਾਲ ਲੈ ਕੇ ਆਇਓ। ਜੇ ਤੇ ਉਹ ਸੁਣ ਸਕਣ ਅੱਧਾ ਪੌਣਾ ਘੰਟਾ ਉਹਦੀ ਵਿਆਖਿਆ, ਤੇ ਫਿਰ ਦੁਨੀਆ ਨੂੰ ਭਾਈ ਦੱਸ ਦਿਓ ਵੀ ਬਹੁਤ ਵਧੀਆ ਵਿਚਾਰਧਾਰਾ ਹੈ, ਨਹੀਂ ਤੇ ਧੱਕੇ ਨਾਲ ਆਪਣੀ ਵਿਚਾਰ ਇਸ ਦੇ ਉੱਤੇ ਥੋਪਣ ਦੀ ਕੋਸ਼ਿਸ਼ ਨਾ ਕਰੋ। ਤਾਂ ਮੈਂ ਕਲੀਅਰ ਗੱਲ ਇਹ ਕਰਨਾ ਚਾਹੁੰਦਾ, ਜਦੋਂ ਬਾਣੀ 'ਚ ਹੁਣ ਕਹਿਣਗੇ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਅਸ਼ਲੀਲਤਾ ਹੈਗੀ ਹੈ। ਗੁਰੂ ਗ੍ਰੰਥ ਸਾਹਿਬ ਇੱਕ ਓੰਕਾਰ ਤੋਂ ਲੈ ਕੇ ਸਮੁੱਚੇ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਮੈਂ ਆਪਣੀ ਧੀ ਦੇ ਨਾਲ ਬਹਿ ਕੇ ਕਰ ਸਕਦਾ, ਪਤਨੀ ਨਾਲ ਕਰ ਸਕਦਾ, ਆਪਣੀ ਭੈਣ ਲਾਗੇ ਬਹਿ ਕੇ ਅਰਥ ਵਿਚਾਰੇ ਜਾ ਸਕਦੇ ਨੇ। ਇਹਨਾਂ ਨੂੰ ਕਹੋ ਤੁਸੀਂ ਦੋਸਤਾਂ ਵਿੱਚ ਬਹਿ ਕੇ ਉਹਦੀ ਅਰਥ ਕਰਦੇ ਹੋ, ਧੀ ਤੇ ਬਹੁਤ ਦੂਰ ਦੀ ਗੱਲ ਹੈ, ਧੀ ਨਾਲ ਤੇ ਇਹੋ ਜਿਹੀਆਂ ਗੱਲਾਂ ਕਰ ਹੀ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਜਿਹੜੇ ਕੰਤ ਦੀ ਗੱਲ ਹੈ ਉਹ ਕੰਤ ਹੈ ਅਕਾਲ ਪੁਰਖ। ਅੱਜ ਨਾ ਸੁੱਤੀ ਕੰਤ ਸਿਉ, ਪਹਿਲਾਂ ਇੱਥੇ ਕੰਤ ਵੇਖਣਾ ਪੈਣਾ ਕਿਹੜਾ, ਉਹ ਅਕਾਲ ਪੁਰਖ ਵਾਹਿਗੁਰੂ ਸੱਚ ਰੂਪੀ ਕੰਤ। ਮੈਂ ਤੇ ਅੱਜ ਹੀ ਸੱਚ ਦੇ ਅਨੁਸਾਰ ਨਹੀਂ ਤੁਰਿਆ ਤੇ ਮੇਰੀ ਇਹ ਹਾਲਤ ਹੈ। ਜਿਹੜੇ ਲੋਕ ਰੋਜ਼ ਇਸ ਕੰਤ ਤੋਂ ਬਿਨਾਂ ਤੁਰੇ ਫਿਰਦੇ ਨੇ, ਮੈਨੂੰ ਤੇ ਸਮਝ ਨਹੀਂ ਆਉਂਦੀ ਉਹ ਲੋਕ ਜ਼ਿੰਦਗੀ ਕਿੱਦਾਂ ਜਿਉਂਦੇ ਹੋਣਗੇ। ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੈ ਮੁੜ ਜਾਏ। ਹੁਣ ਇੱਥੇ ਹੁਣ ਕੰਤ ਕਿਹੜਾ? ਬਾਣੀ ਵਿੱਚ ਕੰਤ ਕਿਹਨੂੰ ਆਇਆ ਜੀ? ਅਕਾਲ ਪੁਰਖ ਵਾਹਿਗੁਰੂ।
ਵਾਹਿਗੁਰੂ ਅਕਾਲ ਪੁਰਖ ਤੇ ਹਰ ਬਾਪ ਚਾਹੇਗਾ ਮੇਰੀ ਧੀ ਐਸੇ ਕੰਤ ਦਾ ਸੰਗ ਕਰੇ। ਉਹ ਕੰਤ ਕੀ ਹੈ? ਸੱਚ। ਉਹ ਕੰਤ ਹੈ ਵਾਹਿਗੁਰੂ, ਜਿਹੜਾ ਨਿਰਾਕਾਰ ਹੈ ਤੇ ਹਰ ਇੱਕ ਦੇ ਹਿਰਦੇ ਵਿੱਚ ਵਸਦਾ ਹੈ। ਇਹਨਾਂ ਵਿਸ਼ਿਆਂ ਨੂੰ ਸਮਝਣਾ ਬੜਾ ਜ਼ਰੂਰੀ ਹੈ। ਡਬਲ ਗੇਮ ਉਦੋਂ ਖੇਡੀ ਜਾਂਦੀ ਹੈ ਜਦੋਂ ਇੱਕ ਧਿਰ ਦੇ ਵਿਅਕਤੀ ਧੱਕੇ ਨਾਲ ਸਾਡੇ ਤੇ ਥੋਪਣਾ ਚਾਹੁੰਦੇ ਨੇ ਤੇ ਦੂਜੇ ਧਿਰ ਦੇ ਵਿਅਕਤੀ ਨੂੰ ਕਿਹਾ ਤੁਹਾਨੂੰ ਨਹੀਂ ਇਸ ਵਿਸ਼ੇ ਤੇ ਬੋਲਣ ਦੀ ਲੋੜ ਨਹੀਂ। ਵੈਸੇ ਅਸੀਂ ਬੋਲਦੇ ਨਹੀਂ, ਪਰ ਜੇ ਕਿਤੇ ਮਾੜਾ ਮੋਟ ਜਾਲਾ ਲੱਗ ਜੇ ਨਾ ਛੱਤਾਂ ਨੂੰ, ਤਾਂ ਖਰਕਣਾ ਜਿਹਾ ਲੈ ਕੇ ਬੋਲੋ ਜੀ ਸਾਫ਼ ਕਰ ਲੈਣਾ ਚਾਹੀਦਾ। ਤੇ ਘਰ ਆਇਆ ਪ੍ਰਾਹੁਣਾ ਕਹੂਗਾ ਵੀ ਆਹ ਥੱਲੇ ਚਾਦਰਾਂ ਐਡੀਆਂ ਸੋਹਣੀਆਂ ਵਿਛਾਈਆਂ ਤੇ ਆਹ ਮਾੜਾ ਜਿਹਾ ਉੱਤੇ ਵੀ ਝਾਤ ਮਾਰ ਲਿਆ ਕਰੋ, ਉੱਤੇ ਜਾਲਾ ਲੱਗਾ। ਤੇ ਅਕਸਰ ਕਈ ਵਾਰੀ ਹੁੰਦਾ ਬੰਦਾ ਥੱਲੇ ਥੱਲੇ ਸਫਾਈ ਕਰ ਲੈਂਦਾ, ਉਹਦੇ ਨੁਕਰਾਂ ਦੇ ਵਿੱਚ ਜਾਲਾ ਲੱਗਾ ਉਹਦਾ ਰਹਿ ਜਾਂਦਾ, ਕਦੀ ਕਦੀ ਖਰਕਣਾ ਮਾਰਨਾ ਪੈਂਦਾ। ਵੈਸੇ ਸਾਡਾ ਇਹ ਟੌਪਿਕ ਨਹੀਂ ਹੈ, ਨਾ ਅਸੀਂ ਇਹਨਾਂ ਵਿਸ਼ਿਆਂ 'ਚ ਪੈਂਦੇ ਹਾਂ। ਸਾਡੀ ਰੋਜ਼ਾਨਾ ਕਥਾ ਜਿਹੜੀ ਲਾਈਵ ਚੱਲਦੀ ਹੈ ਉਹ ਇੰਟਰਨੈਟ ਤੇ ਪਈ ਹੁੰਦੀ, ਅਸੀਂ ਸਿੱਧੀ ਗੁਰਬਾਣੀ ਦੀ ਵਿਚਾਰ ਕਰਦੇ ਹਾਂ। ਵੀ ਜਦੋਂ ਲਕੀਰ ਐਡੀ ਵੱਡੀ ਖਿੱਚਦੇ ਹੋ, ਅਸੀਂ ਤਾਂ ਇੱਥੇ ਸਹਿਮਤ ਹਾਂ ਵੀ ਐਡੀ ਵੱਡੀ ਲਕੀਰ ਖਿੱਚਦੇ ਹੋ, ਦੂਜੀ ਲਕੀਰ ਆਪੇ ਛੋਟੀ ਪੈ ਜੇ, ਅਸੀਂ ਇਸ ਵਿਸ਼ੇ ਤੇ ਪੈਂਦੇ ਨਹੀਂ। ਪਰ ਜਦੋਂ ਕੋਈ ਧੱਕੇ ਨਾਲ ਥੋਪਣਾ ਚਾਹਵੇ ਫਿਰ ਤੇ ਭਾਈ ਥੋੜ੍ਹੀ ਬਹੁਤੀ ਗੱਲ ਤਾਂ ਕਰਨੀ ਪੈਣੀ ਹੈ ਤਾਂ ਕਿ ਕਲੀਅਰ ਗੱਲ ਹੋ ਜਾਏ। ਫਿਰ ਸਮਝਿਓ ਧਿਆਨ ਨਾਲ। ਤੋ ਇਹ ਜੇ ਸਾਡਿਆਂ ਵੀਰਾਂ ਗੁਰਬਾਣੀ ਆਪ ਪੜ੍ਹੀ ਹੁੰਦੀ, ਸਾਨੂੰ ਇਹ ਦਿਨ ਅੱਜ ਵੇਖਣੇ ਨਾ ਪੈਂਦੇ। ਤੋ ਇਹ ਅਸੀਂ ਕੀਤੀ ਨਹੀਂ ਤਾਂ ਸਾਡੇ ਨਾਲ ਧੱਕੇ ਨਾਲ ਇਹ ਚੀਜ਼ਾਂ ਥੋਪੀਆਂ ਜਾ ਰਹੀਆਂ ਨੇ। ਤੋ ਫਿਰ ਗੱਲ ਨੂੰ ਸਮਝਿਓ, ਇੱਥੇ ਪਾਤਸ਼ਾਹ ਕਹਿੰਦੇ ਬਰਸੈ ਮੇਘ ਸਖੀ ਘਰ ਪਾਹੁਣੇ ਆਏ। ਮੇਰੇ ਹਿਰਦੇ ਰੂਪੀ ਘਰ ਵਿੱਚ ਸੱਚ ਰੂਪੀ ਵਾਹਿਗੁਰੂ ਰੂਪੀ ਅਕਾਲ ਰੂਪੀ ਪ੍ਰਾਹੁਣਾ ਆ ਗਿਆ ਵਾ ਤੇ ਮੇਰੇ ਹੁਣ ਹਿਰਦੇ 'ਚ ਇੰਜ ਹੋ ਗਿਆ ਜਿਵੇਂ ਅੱਤ ਦੀ ਗਰਮੀ 'ਚ ਮੀਂਹ ਪੈ ਜਾਏ ਤੇ ਬਾਹਰਲਾ ਵਾਤਾਵਰਨ ਸੋਹਣਾ ਹੋ ਜਾਂਦਾ, ਮੇਰਾ ਅੰਦਰਲਾ ਵਾਤਾਵਰਨ ਹੁਣ ਭੈਣੇ ਬੜਾ ਹੀ ਸੋਹਣਾ ਹੋ ਗਿਆ, ਮੈਂ ਅੰਦਰੋਂ ਸੁਖੀ ਹੋ ਗਈ ਹਾਂ। ਬਰਸੈ ਮੇਘ ਸਖੀ ਘਰ ਪਾਹੁਣੇ ਆਏ।